ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਮੈਦਾਨ ਦੇ ਵਿੱਚ diljit dosanjh ਦਾ ਸ਼ੋਅ ਹੋਣਾ। ਤਾਂ ਇਸ ਤੋਂ ਪਹਿਲਾਂ ਚੰਡੀਗੜ੍ਹ ਬਾਲ ਅਧਿਕਾਰ ਕਮਿਸ਼ਨ ਨੇ ਦਿਲਜੀਤ ਨੂੰ ਸ਼ੋਅ ਨੂੰ ਲੈ ਕੇ ਕੁਝ ਗਾਈਡਲਾਈਨਾਂ ਜਾਰੀ ਕੀਤੀਆਂ ਸਨ, ਜਿਸ ਦੇ ਵਿੱਚ ਸ਼ਰਾਬ ਨਾਲ ਜੁੜੇ ਨਾ ਗਾਣੇ ਗਾਉਣ ਦੇ ਉੱਤੇ ਤੇ ਸ਼ਬਦਾਂ ਦੇ ਨਾਲ ਹੇਰ-ਫੇਰ ਕਰਕੇ ਗਾਣੇ ਨਾ ਗਾਉਣ ਉੱਤੇ ਜਿਹੜੀ ਹੈ ਉਹ ਪਾਬੰਦੀ ਲਗਾਈ ਸੀ ਤੇ ਕੁਝ ਹਦਾਇਤਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਸਨ। ਤਾਂ ਇਸ ਦੇ ਨਾਲ ਹੀ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ ਦੇ ਲਈ ਵੀ ਕਿਹਾ ਗਿਆ ਸੀ, ਜੋ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਲੋਕਾਂ ਨੂੰ ਸ਼ਰਾਬ ਨਾ ਪਰੋਸਣ ਦੀਆਂ ਹਦਾਇਤਾਂ ਵੀ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਸਨ। ਇਹਨਾਂ ਹਦਾਇਤਾਂ ਨੂੰ ਲੈ ਕੇ diljit dosanjh ਦੇ ਦੇ ਸ਼ੋਅ ਉੱਤੇ ਕੁਝ ਨਾ ਕੁਝ ਜਿਹੜੀਆਂ ਨੇ ਪਾਬੰਦੀਆਂ ਲੱਗਣ ਦਾ ਜਿਹੜਾ ਆ ਉਹ ਖਦਸ਼ਾ ਬਣਿਆ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ diljit dosanjh ਦਾ ਸ਼ਨੀਵਾਰ ਯਾਨੀ ਕੱਲ੍ਹ ਚੌਦਾਂ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਹੋਣ ਵਾਲੇ ਸ਼ੋਅ ਦਾ ਮਾਮਲਾ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ। ਤਾਂ ਹੁਣ ਇਸ ਦੇ ਉੱਤੇ ਅਦਾਲਤ ਨੇ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਦੱਸ ਰਿਹਾ। ਤਾਂ ਐਡਵੋਕੇਟ ਰਣਜੀਤ ਸਿੰਘ ਦੇ ਵੱਲੋਂ ਇੱਕ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਜੋ diljit dosanjh ਦਾ ਚੰਡੀਗੜ੍ਹ ਦੇ ਵਿੱਚ ਸ਼ੋਅ ਹੋਣ ਜਾ ਰਿਹਾ ਤਾਂ ਉਸ ਨੂੰ ਲੈ ਕੇ ਟ੍ਰੈਫਿਕ ਮੈਨੇਜਮੈਂਟ, ਭੀੜ ਕੰਟਰੋਲ ਨੂੰ ਕਰਨ ਨੂੰ ਲੈ ਕੇ ਰਿਪੋਰਟ ਜਿਹੜੀ ਆ ਮੰਗੀ ਗਈ ਸੀ ਕਿ ਆਖਿਰਕਾਰ ਟ੍ਰੈਫਿਕ ਕਿਸ ਤਰ੍ਹਾਂ ਕੰਟਰੋਲ ਕੀਤੀ ਜਾਏਗੀ ਜਾਂ ਜੋ ਦਰਸ਼ਕ ਆਉਣਗੇ ਉਹਨਾਂ ਨੂੰ ਕਿਵੇਂ ਮੈਨੇਜ ਕੀਤਾ ਜਾਏਗਾ। ਰਿਪੋਰਟ ਨਾ ਮਿਲਣ ਤੱਕ ਜੋ ਕੰਸਰਟ ਉੱਤੇ ਰੋਕ ਲਗਾਉਣ ਦੀ ਜਿਹੜੀ ਹੈ ਉਹ ਮੰਗ ਕੀਤੀ ਗਈ ਸੀ। ਤਾਂ ਇਸ ਤੋਂ ਇਲਾਵਾ ਦਿਲਜੀਤ ਦੇ ਸ਼ੋਅ ਵਾਲੀ ਥਾਂ ਵੀ ਬਦਲਣ ਦੀ ਜਿਹੜੀ ਹੈ ਅਪੀਲ ਕੀਤੀ ਗਈ ਸੀ ਕਿ ਆਖਿਰਕਾਰ ਜੋ ਲੋਕ ਆਉਣਗੇ ਉਹਨਾਂ ਦੇ ਨਾਲ ਭੀੜ ਭੜੱਕਾ ਹੋਏਗਾ ਤੇ ਜੋ ਟ੍ਰੈਫਿਕ ਹੈ ਉਹ ਅਸੰਤੁਲਿਤ ਹੋ ਸਕਦਾ। ਤਾਂ ਇਸ ਤੋਂ ਪਹਿਲਾਂ ਤੇਲੰਗਾਨਾ ਦੇ ਵਿੱਚ ਸ਼ੋਅ ਦੌਰਾਨ ਦਿਲਜੀਤ ਨੇ ਸ਼ਰਾਬ ਵਾਲੇ ਗਾਣੇ ਜਿਹੜੇ ਆ ਗਾਉਣ ਦੇ ਉੱਤੇ ਪਾਬੰਦੀ ਲਗਾਈ ਸੀ, ਤਾਂ ਉਸ ਵੇਲੇ ਦਿਲਜੀਤ ਨੇ ਸ਼ਰਾਬ ਵਾਲੇ ਗਾਣੇ ਵਿੱਚ ਕੋਲਡ ਡਰਿੰਕ ਦੀ ਜਿਹੜੀ ਆ ਵਰਤੋਂ ਕਰਕੇ ਗਾਣਾ ਗਾਇਆ ਸੀ। ਤਾਂ ਇਸ ਤੇ ਲਈ ਚੰਡੀਗੜ੍ਹ ਸ਼ੋਅ ਤੋਂ ਪਹਿਲਾਂ ਹਦਾਇਤਾਂ diljit dosanjh ਨੂੰ ਜਾਰੀ ਹੁੰਦੀਆਂ ਨੇ। ਤਾਂ ਇਸ ਦੇ ਵਿੱਚ ਕਿਹਾ ਗਿਆ ਕਿ ਉਹ ਆਪਣੇ ਸ਼ਬਦਾਂ ਦੇ ਵਿੱਚ ਥੋੜ੍ਹਾ ਜਿਹਾ ਨਿਰੰਤਰ ਰੱਖਣ ਤੇ ਆਪਣੇ ਸ਼ਬਦਾਂ ਦੇ ਵਿੱਚ ਬਦਲਾਅ ਕਰਕੇ ਸ਼ਰਾਬ ਵਾਲੇ ਗਾਣੇ ਨੂੰ ਉਹ ਨਾ ਗਾਉਣ, ਮਤਲਬ ਪੂਰਨ ਤੌਰ ਤੇ ਜਿਹੜੀ ਹੈ ਉਹ ਪਾਬੰਦੀ ਲਗਾਈ ਗਈ ਹੈ। ਹਾਲਾਂਕਿ ਤੇਲੰਗਾਨਾ ਦੇ ਵਿੱਚ ਸ਼ੋਅ ਦੌਰਾਨ ਦਿਲਜੀਤ ਨੇ ਕਿਹਾ ਸੀ ਕਿ ਜੇਕਰ ਸਰਕਾਰ ਸ਼ਰਾਬ ਤੇ ਪਾਬੰਦੀ ਲਗਾਉਣ ਲਗਾਉਣਾ ਚਾਹੁੰਦੀ ਹੈ ਤਾਂ ਉਹ ਕਦੇ ਵੀ ਅਜਿਹੇ ਗਾਣੇ ਨਹੀਂ ਗਾਉਣਗੇ, ਪਰ ਸਰਕਾਰ ਨੂੰ ਵੀ ਆਪਣਾ ਕਦਮ ਜਿਹੜਾ ਆ ਉਹ ਚੁੱਕਣਾ ਪਏਗਾ। diljit dosanjh ਬੀਤੀ ਸ਼ਾਮ ਨੂੰ ਜਿਹੜੇ ਨੇ ਉਹ ਚੰਡੀਗੜ੍ਹ ਪਹੁੰਚਦੇ ਨੇ ਤਾਂ ਉਹਨਾਂ ਦੇ ਫੈਨਸ ਦਾ ਉੱਥੇ ਜਿਹੜਾ ਇਕੱਠ ਹੋ ਜਾਂਦਾ। ਤਾਂ ਤੁਹਾਨੂੰ ਦੱਸ ਦਈਏ ਕਿ ਏਅਰਪੋਰਟ ਤੇ ਉਹਨਾਂ ਦਾ ਜ਼ਬਰਦਸਤ ਸਵਾਗਤ ਹੁੰਦਾ ਹੈ, ਉਹਨਾਂ ਦੇ ਫੈਨਸ ਜਿਹੜੇ ਨੇ ਉਹਨਾਂ ਨੂੰ ਮਿਲਣ ਦੇ ਲਈ ਬੇਤਾਬ ਰਹਿੰਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਫੈਨਸ ਹਵਾਈ ਅੱਡੇ ਦੇ ਬਾਹਰ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ। ਤਾਂ diljit dosanjh ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇੱਕ ਉਸ ਦਾ ਵੀਡੀਓ ਵੀ ਸ਼ੇਅਰ ਕੀਤਾ। ਤਾਂ ਤੁਹਾਨੂੰ ਇਹ ਪੋਸਟ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।